ਆ bahujan samaj party ਵਾਲੇ ਆਏ ਆ, ਇਨੀ ਥੋੜਾ ਰਾਹਤ ਦਿੱਤੀ ਆ, ਤਰਪਾਲਾਂ ਵਾਲਿਆਂ ਨੂੰ ਤਰਪਾਲਾਂ ਦਿੱਤੀਆਂ, ਰਾਸ਼ਨ ਦਿੱਤਾ ਆ, ਕੁਛ ਮਾਇਆ ਦੀ ਵੀ ਮਦਦ ਕੀਤੀ ਆ। ਇਨੀ ਆ ਕੇ ਹਾਲ ਚਾਲ ਪੁੱਛਿਆ ਆ। ਇਹਨਾਂ ਤੋਂ ਛੁੱਟ ਸਾਡੇ ਖੰਨੀ ਦੇ ਵਿੱਚ ਕੋਈ ਵੀ ਨਹੀਂ ਆਇਆ।
ਮੈਡਮ ਜੀ, ਜਿਸ ਤਰ੍ਹਾਂ ਤੁਹਾਡੇ ਕੋਲ ਬਸਪਾ ਆਗੂ ਆਇਆ, ਕੀ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਆਇਆ ਕਿ ਨਹੀਂ?
ਹਜੇ ਤੱਕ ਤਾਂ ਮਤਲਬ ਕਿ ਇੰਨਾ ਬੁਰਾ ਹਾਲ ਆ, ਤੁਸੀਂ ਦੇਖ ਹੀ ਰਹੇ ਆ। ਹਜੇ ਤੱਕ ਤਾਂ ਕੋਈ ਵੀ ਇੱਥੇ ਕੋਈ ਵੀ ਆਇਆ ਹੀ ਨਹੀਂਗਾ। ਹਾਂਜੀ, ਆ bahujan samaj party ਵਾਲੇ ਆਏ ਆ, ਇਨੀ ਥੋੜਾ ਰਾਹਤ ਦਿੱਤੀ ਆ, ਤਰਪਾਲਾਂ ਵਾਲਿਆਂ ਨੂੰ ਤਰਪਾਲਾਂ ਦਿੱਤੀਆਂ, ਰਾਸ਼ਨ ਦਿੱਤਾ ਆ, ਕੁਛ ਮਾਇਆ ਦੀ ਵੀ ਮਦਦ ਕੀਤੀ ਆ। ਇਨੀ ਆ ਕੇ ਹਾਲ ਚਾਲ ਪੁੱਛਿਆ ਆ। ਇਹਨਾਂ ਤੋਂ ਛੁੱਟ ਸਾਡੇ ਖੰਨੀ ਦੇ ਵਿੱਚ ਕੋਈ ਵੀ ਨਹੀਂ ਆਇਆ।
ਠੀਕ ਹੈ ਜੀ।
ਇਹਨਾਂ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨੀ ਇਹ ਮਤਲਬ ਕਿ ਮਾਹੌਲ ਦੇਖ ਕੇ, ਇਦਾਂ ਦਾ ਦੇਖ ਕੇ ਵੀ ਇਹ ਆਏ ਆ। ਇਨੀ ਸਾਡੇ ਇੱਥੇ ਭਾਈਚਾਰੇ ਦੀ ਸਾਰੇ ਮਦਦ ਕੀਤੀ ਆ। ਪੂਰੇ ਪਿੰਡ 'ਚ ਘੁੰਮੇ ਆ, ਮੁਹੱਲੇ 'ਚ ਘੁੰਮੇ ਆ, ਤਰਪਾਲਾਂ ਵਾਲਿਆਂ ਨੂੰ ਤਰਪਾਲਾਂ ਦਿੱਤੀਆਂ ਆ, ਰਾਸ਼ਨ ਦਿੱਤਾ ਆ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਸ਼ੁਕਰ ਕਰਦੇ ਹਾਂ।
ਦੇਖ ਰਹੇ ਆ, ਬਿਲਕੁਲ ਰਸਤਾ ਬੰਦ ਹੋ ਚੁੱਕਿਆ ਆ, ਕਿਉਂਕਿ ਪਾਣੀ ਬਹੁਤ ਤੇਜ਼ੀ ਦੇ ਨਾਲ ਬਹਾਓ ਇੱਧਰ ਨੂੰ ਚੱਲਦਾ ਪਿਆ ਹੈ ਔਰ ਘਰਾਂ ਦੇ ਵਿੱਚ ਵੜ ਰਿਹਾ ਹੈ। ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਹੈ ਕਿ ਪੀੜਤ ਪਰਿਵਾਰਾਂ ਤੱਕ ਪਹੁੰਚਿਆ ਜਾਵੇ ਟੀਮਾਂ ਬਣਾ ਕੇ, ਤਾਂ ਜੋ ਜਿੱਥੇ ਵੀ ਕਿਸੇ ਵੀ ਲੋੜ ਹੈ ਪਰਿਵਾਰਾਂ ਨੂੰ, ਉਹਨਾਂ ਦੇ ਨਾਲ ਖੜ ਕੇ ਉਹਨਾਂ ਦੀ ਸਹਿਯੋਗ ਕੀਤਾ ਜਾਵੇ, ਸਹਾਇਤਾ ਕੀਤਾ ਜਾਵੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੀ ਲੋੜ ਹੈ, ਸਾਡੀ ਵੀ ਟੀਮ ਲੱਗੀ ਹੋਈ ਹੈ ਤੇ ਅਸੀਂ ਵੀ ਹਰ ਵਕਤ 24 ਘੰਟੇ ਹਾਜ਼ਰ ਹਾਂ। ਕਿਸੇ ਵੀ ਸਾਥੀ ਨੂੰ ਜ਼ਰੂਰਤ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਪਰਿਵਾਰ ਹੜ੍ਹਾਂ ਦੇ ਕਾਰਨ ਉਹਨਾਂ ਦਾ ਹਾਲ ਬੇਹਾਲ ਹੋਇਆ ਪਿਆ ਹੈ ਜਾਂ ਨਾਜ਼ੁਕ ਸਥਿਤੀ ਦੇ ਵਿੱਚ, bahujan samaj party ਦੀ ਟੀਮ ਪੂਰੀ ਪਰਿਵਾਰਾਂ ਦੇ ਨਾਲ ਖੜੀ ਹੈ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.